ਬੇਦੀ ਸਟਿਲ ਕਰ ਲਈ ਇਹ ਹੋ ਗਿਆ ਇਹ ਹੋ ਗਿਆ ਇਹ ਦੋ ਵਾਲੀ ਇਹਦਾ ਇਹਦਾ ਨੰਬਰ ਦਾ ਵਾਈਟਰ ਚੰਗਾ ਅਟਕ ਗਿਆ ਠੀਕ ਹੈ ਜੀ ਪਾਣੀ ਲਈ ਪਾੜਤਾ ਆ ਜੋ ਬੰਦ ਕਰਿਆ ਜਾ ਰਿਹਾ ਸਾਰਾ ਚਲਦਾ ਨਾਮ ਬੰਦ ਹੈ ਪਾਣੀ ਬੱਤੀ ਹੋਵੇ ਜੋ ਕਿ ਇੱਥੇ ਬੰਦਿਆਂ ਪਤਾ ਦੇ ਵਿੱਚ ਕੱਟੀ ਕਰੋ ਪਤਾ ਲੱਗੇ ਮੇਰੇ ਦਾ ਬਾਰੇ ਮਿਸ਼ਕੀ ਆ ਜਣੇ ਸਾਰਾ ਬ੍ਰੋ ਨਿਸ਼ਾਨਦੇ ਮਤਲਬ ਹੋਜੂਗੀ ਕੱਲੋ ਲੋ ਜੀ ਇੱਥੇ ਲਗਾਤਾਰ ਪੈਰਾ ਦਿੱਤਾ ਜਾ ਰਿਹਾ ਸੀ ਕੱਲਾ ਇਹ ਆਮ ਆਦਮੀ ਪਾਰਟੀ ਦੀ ਲੜਾਈ ਨਹੀਂ ਹੈ ਸਾਡੇ ਇਲਾਕੇ ਦੀ ਲੜਾਈ ਹੈ ਪੰਜਾਬ ਦੀ ਲੜਾਈ ਹੈ ਤੁਹਾਡੇ ਸਭ ਦੀ ਤੁਹਾਡਾ ਵੀ ਧੰਨਵਾਦ ਹੈ ਤੁਹਾਡੇ ਸਭ ਦੀ ਵੀ ਲੜਾਈ ਹੈ ਇਹ ਸਾਡੇ ਪੰਜਾਬ ਦੀ ਪਾਣੀਆਂ ਦੀ ਲੜਾਈ ਹੈ ਲਗਾਤਾਰ ਇੱਥੇ ਮੋਰਚਾ ਚੱਲ ਰਿਹਾ ਸੀ ਕੱਲ ਦੁਪਹਿਰੇ ਜਦੋਂ ਮੇਰੀ ਸਾਥੀਆਂ ਨਾਲ ਗੱਲ ਹੋਈ ਸਾਰੇ ਪਿੰਡਾਂ ਦੀ ਡਿਊਟੀ ਲੱਗੀ ਕਈ ਸਰਪੰਚ ਸਾਹਿਬਾ ਦਾ ਸਾਡੇ ਬਲਾਕ ਪ੍ਰਧਾਨ ਦਾ ਫੋਨ ਆਇਆ ਮੈਂ ਇਹਨਾਂ ਨੂੰ ਆਪ ਕਿਹਾ ਮੈਂ ਕਿ ਹੁਣ ਜੋ ਇਸ ਵਕਤ ਜੋ ਹਾਲਾਤ ਹੈ ਦੇਸ਼ ਦੇ ਉਹ ਆਪਾਂ ਨਹੀਂ ਅੱਜ ਸਾਰਾ ਸ਼ਾਮ ਨੂੰ ਅੱਜ ਮੌਕ ਟ੍ਰਿਲ ਆਪਾਂ ਹੁਣੇ ਧਰਨਾ ਚੱਕ ਲਈਏ ਹੁਣ ਜਿਹੜਾ ਹੈ ਲੱਗਦਾ ਨਹੀਂ ਕਿ ਕਦੀ ਵੀ ਬੀਬੀਐਮਬੀ ਜਾਂ ਕੋਈ ਹਰਿਆਣਾ ਇਤਾਂ ਦੀ ਕੋਸ਼ਿਸ਼ ਕਰੂਗਾ ਤੇ ਹੁਣ ਆਪਣਾ ਫੋਕਸ ਹੈ ਜਿਹੜਾ ਜੋ ਆਪਰੇਸ਼ਨ ਸਿੰਧੂ ਹੋਇਆ ਤੇ ਆਪਣੇ ਜਿਹੜਾ ਹੈ ਦੇਸ਼ ਦੀ ਰੱਖਿਆ ਲਈ ਤੇ ਦੇਸ਼ ਦੇ ਫੌਜੀਆ ਦੀ ਅਰਦਾਸ ਲਈ ਸਾਡੇ ਜਿਹੜੇ ਆ ਜਿਹੜੇ ਸਾਡੇ ਮਹਾਨ ਸਪੂਤ ਉੱਥੇ ਲੜ ਰਹੇ ਆ ਆਪਾਂ ਨੂੰ ਉੱਧਰ ਧਿਆਨ ਦੇਣਾ ਚਾਹੀਦਾ ਤੇ ਹੁਣ ਇਦਾਂ ਦੀ ਕੋਈ ਗੱਲ ਨਹੀਂ ਤੇ ਅੱਜ ਸਵੇਰ ਦੇ ਹਜੇ 8 8:30 ਹੀ ਬਜੇ ਸੀ ਠੀਕ ਹੈ ਬਿਨਾਂ ਕਿਸੇ ਲੋਕਲ ਮੀਡੀਆ ਨੂੰ ਵੀ ਨਹੀਂ ਇਨਫੋਰਮ ਕੀਤਾ ਗਿਆ BBMP ਦਾ ਚੇਅਰਮੈਨ ਖੁਦ ਇੱਥੇ ਆ ਕੇ ਇਹਨਾਂ ਬੰਦਿਆਂ ਨੂੰ ਇੱਥੋਂ ਪੰਜਾਬ ਦੇ ਅਫਸਰਾਂ ਨੂੰ ਡ੍ਰੈਗ ਐ ਇੱਥੋਂ ਹਟਾਇਆ ਗਿਆ ਤੇ ਇਸ ਤੋਂ ਬਾਅਦ ਇੱਥੋਂ ਜਿਹੜਾ ਪੰਜਾਬ ਨੂੰ ਪਾਣੀ ਜਾ ਰਿਹਾ ਉਦੇ ਗੇਟ ਬੰਦ ਕਰਕੇ ਹਰਿਆਣੇ ਨੂੰ ਛੱਡ ਦਿੱਤਾ ਕਿ ਇਹ ਸਰੇ ਆ ਮੈਂ ਸਮਝਦਾ ਹੈ ਕ੍ਰਾਈਮ ਹੈ ਜੁਰਮ ਹੈ ਪਾਪ ਹੈ ਤੇ ਪੰਜਾਬ ਕਿਉਂਨੇ 550 ਤੋਂ ਕਿਲੋਮੀਟਰ ਤੋਂ ਲੰਬਾ ਬਾਰਡਰ ਹੈ ਅੱਜ ਜਿਹੜੇ ਮਾਹੌਲ ਹੈ ਸਭ ਤੋਂ ਵੱਧ ਅਸੀਂ ਇਸ ਵਕਤ ਕੋਲਟਾਈਲਾ ਹੁਣ ਵੀ ਜਿਹੜਾ ਅੱਜ ਤੁਸੀਂ ਦੇਖ ਸਕਦੇ ਹੋ ਡਿਫੈਂਸ ਮਿਨਿਸਟਰੀ ਵੱਲੋਂ ਜਿਹੜਾ ਪ੍ਰੈਸ ਰੀਲੀਜ਼ ਜਾਰੀ ਹੋਇਆ ਉਹਦੇ ਵਿੱਚ ਸਭ ਤੋਂ ਵੱਧ ਪੰਜਾਬ ਦੇ ਸ਼ਹਿਰਾਂ ਦੇ ਨਾਮ ਹੈ ਕਿ ਲੁਧਿਆਣਾ ਚੰਡੀਗੜ੍ਹ ਅੰਮ੍ਰਿਤਸਰ ਪਠਾਨਕੋਟ ਬਠਿੰਡਾ ਇੱਥੇ ਰਾਤ ਨੂੰ ਮਿਸਾਈਲਾਂ ਛੱਡੀਆਂ ਗਈਆਂ ਐਦਾਂ ਦੇ ਮੌਕੇ ਦੇ ਉੱਤੇ ਪੰਜਾਬ ਦੇ ਨਾਲ ਇੰਨਾ ਵੱਡਾ ਜਿਹੜਾ ਹੈ ਅ ਧੱਕਾ ਕਰਨਾ ਮੈਂ ਸਮਝਦੇ ਹਾਂ ਬਹੁਤ ਮਾੜੀ ਗੱਲ ਹੈ ਤੇ ਇੱਥੋਂ ਚੇਅਰਮੈਨ ਜਦੋਂ ਕਿ ਉਹ ਇੱਥੇ ਆ ਗਏ ਇੱਥੋਂ ਆ ਕੇ ਜਦੋਂ ਸਾਨੂੰ ਪਤਾ ਲੱਗ ਗਿਆ ਸਾਡੇ ਕੋਲ ਲੋਕਲ ਇਹ ਵੀ ਅਸੀਂ ਧੰਨਵਾਦ ਕਰਦੇ ਹਾਂ ਲੋਕਲ ਪਿੰਡਾਂ ਦੇ ਲੋਕ ਇੱਥੇ ਲੱਗੇ ਆ ਉਹਦਾ ਮੈਨੂੰ ਫੋਨ ਆਇਆ ਅਸੀਂ ਜਦੀ ਸੀਐਮ ਸਾਹਿਬ ਨੂੰ ਦੱਸਿਆ ਸਾਡੇ ਸਾਰੇ ਸਾਥੀ ਤੇ ਪਹੁੰਚੇ ਤੇ ਇੰਨੀ ਦੇਰ ਤੱਕ ਅਸੀਂ ਨਹੀਂ ਅਗਰ ਜਿਹੜਾ ਹੈ ਨੰਗਲ ਤੋਂ ਵੀ ਪਾਣੀ ਛੱਡ ਦੇਣਾ ਸੀਗਾ ਜੇ ਉੱਥੋਂ ਛੱਡ ਦਿੰਦੇ ਤਾਂ ਜਿਹੜਾ ਹੈ ਇੱਕ ਹੋਰ ਬੜੀ ਇੱਕ ਕੱਲਾ ਇਹ ਨਹੀਂ ਪਾਣੀ ਦੀ ਲੜਾਈ ਨਹੀਂ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਸਾਡਾ ਇਸ ਵਕਤ ਫ੍ਰੀ ਪ੍ਰੀ ਫਲੱਡ ਸੀਜ਼ਨ ਚੱਲਦਾ ਪਿਆ ਜਿੰਨੇ ਨਹਿਰਾਂ ਦੀ ਰਿਪੇਅਰ ਹੋਣੀ ਕਿਤੇ ਕੋਈ ਭੰਨ ਤੋੜਾ ਹੈ ਕੋਈ ਲੀਕੇਜ ਹੈ ਉਹ ਸਾਡੇ ਕੋਲ ਆਈ ਮਹੀਨਾ ਡੇਢ ਮਹੀਨਾ ਹੁੰਦਾ ਇਸ ਤੋਂ ਬਾਅਦ ਜਦੋਂ ਰੇਣੀ ਸੀਜ਼ਨ ਆ ਗਿਆ ਅਸੀਂ ਕੋਈ ਕੰਮ ਨਹੀਂ ਕਰ ਸਕਦੇ ਇਸ ਵਕਤ ਬਹੁਤ ਸਾਰੇ ਡੰਗਿਆਂ ਦਾ ਕੰਮ ਨਹਿਰਾਂ ਦੀ ਰਿਪੇਅਰ ਦਾ ਕੰਮ ਚੱਲਦਾ ਪਿਆ ਸੀ ਇਹ ਵੀ ਉਹਦੀ ਵੀ ਪ੍ਰਵਾਹ ਨਹੀਂ ਕੀਤੀ ਜੇ ਕੋਈ ਪਿੰਡਾਂ 'ਚ ਕਿਤੇ ਹਾਦਸਾ ਹੋ ਜਾਂਦਾ ਕਿਤੇ ਕੋਈ ਨਹਿਰ ਲੀਕ ਹੋ ਜਾਂਦੀ ਕੁਝ ਹੋ ਜਾਂਦਾ ਉਹਦੀ ਜ਼ਿੰਮੇਵਾਰੀ ਕੌਣ ਸੀ ਬਿਨਾ ਕਿਸੇ ਨੂੰ ਦੱਸਿਓ ਛੱਡ ਦਿੱਤਾ ਗਿਆ ਪਾਣੀ ਤੇ ਬੜਾ ਗੰਭੀਰ ਮਸਲਾ ਜਿਹੜਾ ਹੈ ਤੇ ਮੈਂ ਸਮਝਦਾ ਏ ਇੱਦਾਂ ਹੀ ਅਸੀਂ ਸਾਡੇ ਦਰਿਆ ਦੇ ਉੱਤੇ ਸਾਡਾ ਵੱਡੇ ਲੈਵਲ ਤੇ ਡੰਗਿਆਂ ਦਾ ਕੰਮ ਚੱਲਦਾ ਪਿਆ ਕਰੋੜਾਂ ਰੁਪਏ ਦੇ ਜਿਹੜੇ ਵਰਕ ਚੱਲਦਾ ਪਿਆ ਅਗਰ ਉਹ ਪਾਣੀ ਇੱਥੋਂ ਛੱਡ ਦਿੰਦੇ ਉਹ ਸਾਰੇ ਡੰਗਿਆਂ ਦਾ ਜਿਹੜਾ ਹੈ ਉਹ ਵੀ ਵੱਡਾ ਨੁਕਸਾਨ ਹੋ ਜਣਾ ਸੀ ਤੇ ਇਹ ਜਿਹੜੀ ਕਾਇਰ ਇਹਨਾਂ ਹਰਕਤ ਕੀਤੀ ਹੈ ਆ ਮੈਂ ਸੀਐਮ ਸਾਹਿਬ ਨੂੰ ਵੀ ਮੰਗ ਕੀਤੀ ਤੇ ਸੀਐਮ ਸਾਹਿਬ ਨੇ ਕਿਹਾ ਅਜ ਲਾਲ ਵੀ ਕਿੱਟਾ ਕਿਹਾ ਸਿੱਧੀ ਜਾਂਚ ਕਰਾਵਾਂਗੇ ਕਿ ਕੀ ਦੇ ਪਿੱਛੇ ਮਨਸੂਬੇ ਕੀ ਹੈ ਤੁਸੀਂ ਵੀ ਸਾਰੇ ਦੇਖਿਓ ਤੁਸੀਂ ਕਦੀ ਕੋਈ ਹੁਣ ਤੱਕ ਕੁਈ ਸੇ ਅਖਬਾਰ ਚ ਹਰਿਆਣਾ ਦਾ ਪੇਜ ਤਾਂ ਹੁੰਦਾ ਹੀ ਇੱਕ ਅੱਧਾ ਤੁਸੀਂ ਕੋਈ ਖਬਰ ਪੜ੍ਹੀ ਹੈ ਕਿ ਹਰਿਆਣੇ ਚ ਪਾਣੀ ਦੀ ਕਿੱਲਤ ਹੈ ਇਹ ਕੋਈ ਵੀਡੀਓ ਕਿ ਆ ਕੋਈ ਰਿਸ਼ਤੇਦਾਰ ਦਾ ਫੋਨ ਆ ਕਿ ਹਾਹਾਕਾਰ ਮਚ ਗਈ ਹਰਿਆਣੇ ਉਸ ਦੇ ਬਾਵਜੂਦ ਅਸੀਂ 4000 ਕਿਉਂ ਸਮਝ ਨਹੀਂ ਆ ਰਹੇ ਸਮਝ ਨਹੀਂ ਆ ਰਿਹਾ ਕਿ ਇਹ ਮੁੱਦਾ ਕਿਉਂ ਖੜਾ ਕੀਤਾ ਜਾ ਰਿਹਾ ਪੰਜਾਬ ਦੇ ਨਾਲ ਐਦਾਂ ਦੀ ਕੀ ਲੜਾਈ ਹੈ ਤੇ ਨਾਲ ਹੀ ਸਾਡੇ ਜਿਵੇਂ ਮੈਂ ਤੁਹਾਨੂੰ ਇੱਥੇ ਜ਼ਿਕਰ ਕੀਤਾ ਪਿੰਡਾਂ ਦਾ ਸਾਡੇ ਇਲਾਕੇ ਦੇ ਪਿੰਡਾਂ ਨੂੰ ਪਹਿਲੀ ਵਾਰੀ ਪਾਣੀ ਮਿਲ ਰਿਹਾ ਕੀਪੂਰ ਸਾਹਿਬ ਜੀ 2-4 ਦਿਨ ਸੀ ਇੱਥੇ ਪਾਈਪ ਆ ਗਿਆ ਮਸ਼ੀਨ ਆ ਗਈ 2-4 ਦਿਨ ਤੁਹਾਡੇ ਸਾਹਮਣੇ ਜਿਹੜਾ ਕੰਮ ਸ਼ੁਰੂ ਹੋਊਗਾ ਤੇ ਦਿਖਾਵਾਂਗੇ 70 ਸਾਲਾਂ ਦੀ ناکਾਮਯਾਬੀ 50 ਮੀਟਰ ਤੇ ਮੈਂ ਵਿਧਾਨ ਸਭਾ ਜੀ ਵੀ ਬੋਲਿਆ 50 ਮੀਟਰ ਤੇ ਪਿੰਡ ਸੀਗਾ ਪਗਵਾਲ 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 50 ਮੀਟਰ ਤੇ ਪਿੰਡ ਸੀਗਾ ਪਾਣੀ ਨਹੀਂ ਮਿਲ ਸੀ ਗਿਆ ਤੇ ਹੁਣ ਉੱਥੇ ਪਾਣੀ ਮਿਲ ਰਿਹਾ ਸੀ ਤੇ ਇਹ ਲੜਾਈ ਲੜ ਰਿਹਾ ਜੀ ਆ ਬੇ